ਆਹ ਸ਼ਰਟ ਬਾਈ ਡੇਢ ਸੌ ਦੀ ਪੈਗੀ।
ਤੇ ਖੁਸ਼ਬੂ ਦੇਣੀ ਆਪਾਂ ਨਾਲ।
ਅੱਛਾ ਜੀ, ਸਵਾ ਦੋ ਸੌ ਦੀ ਇੱਕ ਪੈਂਟ ਵੀਰੇ, ਕੀ ਮਾੜੀ ਆ, ਚੱਕ ਲਓ। ਨਾਲੇ ਐਂ ਦੇਖੋ ਆ ਕੇ, ਜੇ ਕੋਈ ਬੰਦਾ ਕਹਦੇ ਵੀ ਕੱਪੜਾ ਮਾੜਾ ਗਾ, ਅਸੀਂ ਜ਼ਿੰਮੇਵਾਰ ਆ।
ਕਲਰ
ਪੂਰੇ ਟੌਪ ਦੇ ਗਰਮੀ ਦੇ ਵਿੱਚ ਨਜ਼ਾਰਾ ਦੇਣ ਵਾਲੀਆਂ। ਅੱਜ ਜ਼ਿਆਦੇ ਸੇਵਾ ਨਹੀਂ ਕਰਨ ਲੱਗੇ ਤੁਸੀਂ?
ਮੈਂ ਤੁਸੀਂ ਕਹਿ ਹੀ ਦਿੱਤਾ ਜਦੋਂ ਵੀਡੀਓ ਦੇ ਸਟਾਰਟਿੰਗ 'ਤੇ ਸੇਵਾ ਕਰਨੀ, ਫਿਰ ਆਪਾਂ ਸੇਵਾ ਹੀ ਕਰਾਂਗੇ ਜੀ।
ਬਾਬਾ ਬਾ ਖਿੱਚ ਕੇ ਰੱਖਿਓ ਜੀ ਸੇਵਾ ਵਾਲਾ ਕੰਮ। ਸਵਾ ਦੋ ਸੌ ਦੀ ਇੱਕ ਪੈਂਟ ਵੀਰੇ, ਕੀ ਮਾੜੀ ਆ, ਚੱਕ ਲਓ। ਨਾਲੇ ਐਂ ਦੇਖੋ ਆ ਕੇ, ਜੇ ਕੋਈ ਬੰਦਾ ਕਹਦੇ ਵੀ ਕੱਪੜਾ ਮਾੜਾ ਗਾ, ਅਸੀਂ ਜ਼ਿੰਮੇਵਾਰ ਆ।
ਕਲਰ
ਪੂਰੇ ਟੌਪ ਦੇ ਗਰਮੀ ਦੇ ਵਿੱਚ ਨਜ਼ਾਰਾ ਦੇਣ ਵਾਲੀਆਂ। ਅੱਗੇ ਆ ਗਈਆਂ ਜੀ ਜੀਨਾਂ।
ਜਿੰਨਾ ਜਿਹੜਾ ਤੁਸੀਂ ਦਿੱਤਾ ਪਹਿਲਾਂ ਧਮਾਕਾ, ਇਹਦੇ ਦਾ ਪਾਦਾ ਸਾਨੂੰ ਟਾਈਮ ਨਹੀਂ ਦਿੱਤਾ ਬਿਲਕੁਲ ਵੀ, ਵੇਲ ਵੇਲ ਨਹੀਂ ਪਾਈ ਇਹਨੇ ਜਿਹੜੀ ਤੁਸੀਂ ਪੰਜ ਪੰਜ ਸੌ ਰੁਪਏ ਦੀ ਲਿਆ ਤੇ ਧਮਾਕਾ।
ਹਾਂਜੀ, ਹੁਣ ਫੇਰ। ਅੱਛਾ ਜੀ, ਪੈਂਦੇ ਦੀ ਪੜਾਕੇ ਐਤਕੀ ਫਿਰ ਹੋਰ ਕੁਝ ਦਿਓ ਨਾਲ।
ਬਿਲਕੁਲ ਜੀ ਬਿਲਕੁਲ, ਪੂਰੇ ਪਟਾਕੇ ਜੀ, ਪੂਰੇ ਪਟਾਕੇ। ਇਹਦੇ ਨਾਲ ਤੁਸੀਂ ਜਿਹੜਾ ਬੰਦਾ ਤਿੰਨ ਜੀਨਸਾਂ ਲਊਗਾ, ਉਹਦੇ ਨਾਲ ਤਿੰਨ ਸੌ ਰੁਪਏ ਦਾ ਡੀਓ ਫ੍ਰੀ ਹੈ।
ਹਾਂਜੀ, ਲਓ ਜੀ, ਤਿੰਨ ਸੌ ਵਾਲਾ ਡੀਓ ਨਾਲ ਫ੍ਰੀ ਆ। ਤੇ ਹੋਰ ਗੱਲ ਹੈ, ਦੁਬਾਰੇ ਫੇਰ ਯਾਦ ਕਰਾ ਦਾਂ, ਸ਼ੇਅਰ ਕਰਨ ਵਾਲੇ ਪੰਜਾਹ ਬੰਦਿਆਂ ਨੂੰ ਵੀ ਮਿਲੂਗਾ। ਵੱਧ ਤੋਂ ਵੱਧ ਗਰੁੱਪਾਂ 'ਚ ਕਰਿਓ, ਹਨਾ ਜੀ।
ਦਸ ਗਰੁੱਪਾਂ 'ਚ ਜਿਹੜਾ ਸ਼ੇਅਰ ਕਰਕੇ ਆਊਗਾ, ਆਪਣਾ ਆਪ ਆ ਕੇ ਦਿਖਾ ਜੇ, ਨਾਲੇ ਆਪਣੇ ਨੂੰ ਡੀਓ ਫ੍ਰੀ ਲੈ ਜੇ।
ਪਹਿਲੇ ਪੰਜ ਬੰਦਿਆਂ ਨੂੰ, ਪੰਜਾਹ ਸੌਰੀ ਪੰਜਾਹ ਨੂੰ, ਪਹਿਲੇ ਪੰਜਾਹ ਨੂੰ।
ਪਹਿਲੇ ਪੰਜਾਹ ਬੰਦਿਆਂ ਨੂੰ ਜੀ।
ਇੱਧਰ ਆਹ ਪਈਆਂ ਨੇ ਜੀ ਨਿੱਕਰਾਂ। ਹੁਣ
ਨਿੱਕਰਾਂ ਕੇ ਗਰਮੀ ਦਾ ਟਾਈਮ ਆ ਗਿਆ ਜੀ, ਹੁਣ ਨਿੱਕਰਾਂ ਹੀ ਚੱਲਣੀਆਂ ਨੇ। ਇਹ ਦੇਖੋ ਤੁਸੀਂ,
ਬਾਈ ਇਹ ਨਾ ਮੇਰਾ ਸ਼ੌਂਕ ਹੁੰਦਾ ਵੀ ਕੰਮ ਵੇਲੇ ਪੈਂਟ ਪਾ ਲਓ, ਉਦੋਂ ਬਾਅਦ ਗੱਡੀ 'ਚ ਬੈਠਣ ਲੱਗੇ ਨਿੱਕਰ ਪਾ ਲਓ, ਹਨਾ।
ਹਾਂ ਨਿੱਕਰਾਂ ਦਾ ਤੁਸੀਂ ਆ ਦੇਖ ਸਕਦੇ ਹੋ ਕਿੰਨੀ ਵੈਰਾਈਟੀ ਹੈ ਜੀ ਆਪਣੇ ਕੋਲੇ।
ਬਿਲਕੁਲ ਜੀ।
ਆ ਚੈੱਕ ਕਰ ਸਕਦੇ ਹੋ ਨਿੱਕਰਾਂ ਦੀ ਵੈਰਾਈਟੀ।
ਹੂੰ
ਪੰਜ ਸੌ ਰੁਪਏ ਦੀਆਂ ਤਿੰਨ ਨਿੱਕਰਾਂ ਜੀ, ਪੰਜ ਸੌ ਰੁਪਏ ਦੀਆਂ ਤਿੰਨ ਨਿੱਕਰਾਂ, ਨਾਲ ਫੇਰ ਤਿੰਨ ਸੌ ਰੁਪਏ ਦਾ ਡੀਓ ਫ੍ਰੀ। ਤਿੰਨ ਨਿੱਕਰਾਂ ਲੈ ਜਾਓ।
ਨਹੀਂ, ਅੱਜ ਜ਼ਿਆਦੇ ਸੇਵਾ ਨਹੀਂ ਕਰਨ ਲੱਗੇ ਤੁਸੀਂ?
ਮੈਂ ਤੁਸੀਂ ਕਹਿ ਹੀ ਦਿੱਤਾ ਜਦੋਂ ਵੀਡੀਓ ਦੇ ਸਟਾਰਟਿੰਗ 'ਤੇ ਸੇਵਾ ਕਰਨੀ, ਫਿਰ ਆਪਾਂ ਸੇਵਾ ਹੀ ਕਰਾਂਗੇ ਜੀ।
ਬਾਬਾ ਬਾ ਖਿੱਚ ਕੇ ਰੱਖਿਓ ਜੀ ਸੇਵਾ ਵਾਲਾ ਕੰਮ ਬਾਈ।
ਉਸ ਤੋਂ ਬਾਅਦ ਆ ਆ ਗਈ ਆਪਣੇ ਕੋਲੇ ਸ਼ਰਟਾਂ।
ਬਿਲਕੁਲ ਜੀ।
ਸ਼ਰਟਾਂ ਦੀ ਤੁਸੀਂ ਵੈਰਾਈਟੀ ਚੈੱਕ ਕਰ ਸਕਦੇ ਹੋ ਜੀ।
ਹਾਂਜੀ, ਸ਼ਰਟਾਂ ਦੇਖੋ ਬਾਈ, ਐ ਨਹੀਂ ਐ ਚੱਕ ਕੇ ਦਿਖਾਓ ਜੀ।
ਸ਼ਰਟਾਂ ਦੇਖੋ, ਪਹਿਲਾਂ ਬਾਈ ਜੀ ਨੇ ਆਪਾਂ ਲਾਈਆਂ ਸੀਗੀਆਂ ਸ਼ਰਟਾਂ, ਆਪਣੇ ਦੋ ਦਿਨ ਚ ਖਤਮ ਹੋ ਗਿਆ ਜੀ। ਹੁਣ ਆਪਾਂ ਇੰਨੀ ਕੁ ਵੈਰਾਈਟੀ ਭਰਤੀ ਕਿ ਬੰਦਾ ਆ ਕੇ ਕਹੂਗਾ ਜੀ ਬਸ ਮੈਨੂੰ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ।
ਅੱਛਾ ਜੀ ਬਾਈ, ਆ ਜਾਓ। ਕਹਿੰਦੇ ਪਹਿਲਾਂ ਦੋ ਦਿਨਾਂ 'ਚ ਖਤਮ ਹੋ ਗਈਆਂ ਸੀ, ਹੁਣ ਦੋ ਦਿਨ ਪੈਣ ਨਾ ਦਿਓ ਕਿਤੇ, ਫੇਰ ਕਹਿ ਦੋ ਵੀ ਯਾਰ ਸਾਡੇ ਵਾਲੀ ਤਾਂ ਲੰਘ ਗਈ, ਹਨਾ ਜੀ।
ਆ ਜਾਓ ਜੀ, ਆ ਜਾਓ, ਆ ਲਓ
ਆਹ ਦੇਖੋ ਬਾਈ, ਅੱਛਾ ਕਿੰਨਾ ਕਮਾਲ ਪਿਆ ਜੀ,
ਸ਼ਰਟਾਂ ਤੁਸੀਂ ਵੇਖ ਸਕਦੇ ਹੋ, ਵਾਧੂ ਪਿਆ। ਦੇਖੋ ਸਾਰੇ ਸ਼ਰਟਾਂ ਹੀ ਸ਼ਰਟਾਂ ਨੇ, ਫੁੱਲ ਜੀ ਫੁੱਲ, ਜਿੰਨੇ ਮਰਜ਼ੀ ਆ ਜਾਣ, ਮੈਂ ਕਿਹਾ ਜਿੰਨੇ ਮਰਜ਼ੀ ਆ ਜਾਣ।
ਨੇਰੀ ਲੈ ਦੋਗੇ ਜਿੰਨੇ ਮਰਜ਼ੀ ਆ ਜਾਣ। ਹੁਣ ਰੇਟ ਦੁਬਾਰੇ ਦੱਸ ਦਿਓ ਇੱਕ ਵਾਰੀ।
ਇਹਦਾ ਜਿਹੜਾ ਬੰਦਾ ਪੰਜ ਸ਼ਰਟਾਂ ਹਜ਼ਾਰ ਰੁਪਏ ਦੀਆਂ, ਨਾਲ ਇੱਕ ਤਿੰਨ ਸੌ ਰੁਪਏ ਦਾ ਡੀਓ ਫ੍ਰੀ।
ਅੱਛਾ ਜੀ, ਨਾਲ ਫੇਰ ਇਹ ਤਾਂ ਦੋ ਸੌ ਤੋਂ ਵੀ ਖਾਸਾ, ਦੋ ਸੌ ਡੇਢ
ਇਹਦਾ ਐ ਨਾ ਗਰਮੀ ਦਾ ਤੋਹਫਾ ਹੈ ਜੀ। ਦੇਖੋ ਹਰੇਕ ਬੰਦਾ ਆਊਗਾ ਖੁਸ਼ਬੂ ਲੈ ਕੇ ਜਾਊਗਾ ਸਾਡੇ ਕੋਲੋਂ।
ਡੇਢ ਸੌ ਦੀ ਪੈ ਗਈ ਜੀ ਤਾਂ।
ਹਾਂ, ਇਹ ਖੁਸ਼ਬੂ, ਇਹ ਖੁਸ਼ਬੂ ਦੇਣੀ ਆਪਾਂ ਨਾਲ।
ਆਹ ਸ਼ਰਟ ਬਾਈ ਡੇਢ ਸੌ ਦੀ ਪੈ ਗਈ। ਅੱਛਾ ਜੀ, ਮੈਂ ਕਦੇ ਮੈਂ ਕਦੇ ਜਾਓ ਬੱਸ 'ਚ ਚੜੋ ਚਾਹੇ ਕਾਰ 'ਚ ਜਾਓ, ਹਨਾ ਜੀ।
ਹਾਂ ਵੀ ਬੰਦਾ ਮਹਿਕਦੇ ਮਹਿਕਦੇ ਆਓ ਤੇ ਮਹਿਕਦੇ ਮਹਿਕਦੇ ਜਾਓ।
ਲਓ ਵੀ ਮਿੱਤਰੋ, ਗੱਲ ਇਹ ਆ ਵੀ ਬਹੁਤ ਸਾਰਾ ਸਮਾਨ ਆ। ਹੋਰ ਕੀ ਕੁਛ ਪਿਆ ਜੀ?
ਆਪਣੇ ਕੋਲ ਇਸ ਤੋਂ ਬਾਅਦ ਟੀ-ਸ਼ਰਟਾਂ ਪਈਆਂ ਨੇ ਕਾਲਰ ਦੇ ਵਿੱਚ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ,
ਇਹ ਵੀ ਤੁਹਾਨੂੰ ਦੋ ਸੌ ਰੁਪਏ, ਪੰਜ ਸੌ ਰੁਪਏ ਦੀਆਂ ਤਿੰਨ ਟੀ-ਸ਼ਰਟਾਂ ਤੁਸੀਂ ਚੈੱਕ ਕਰ ਸਕਦੇ ਹੋ,
ਆਹ ਵੀ ਬਾਈ ਪੰਜ ਸੌ ਦੀਆਂ ਨੇ, ਗਰਮੀਆਂ ਦੇ ਤੋਹਫੇ ਨੇ।
ਤਿੰਨ ਤਿੰਨ ਟੀ-ਸ਼ਰਟਾਂ ਨੇ। ਉਸ ਤੋਂ ਬਾਅਦ ਇੱਕ ਆਹ ਤਾਂ ਜਿਹੜਾ ਅੱਜ ਕੱਲ੍ਹ ਦਾ ਟ੍ਰੈਂਡ ਹੈ ਜੀ, ਆਹ ਤਾਂ ਰਹਿ ਹੀ ਗਿਆ ਆਪਣਾ।
ਹੂੰ ਆਹ ਸੱਚਾ ਤਾਂ ਰਹਿ ਗਿਆ ਜੀ ਕੰਮ।
ਆਹ ਦੇਖੋ ਜੀ, ਆਹ ਦੇਖੋ ਜੀ, ਨਾਈਕੀ ਨਾਈਕੀ ਦੀਆਂ ਟੀ-ਸ਼ਰਟਾਂ ਆਹ ਚੈੱਕ ਕਰੋ ਜੀ ਤੁਸੀਂ।
ਹਾਂ, ਲੋਕਾਸਟ ਇੱਧਰ ਰੰਗ ਵੀ ਸੋਹਣੇ ਐਨ ਘੈਂਟ।
ਆਹ ਆਹ ਦੇਖੋ ਜੀ, ਬਿਲਕੁਲ ਲਕੋਸਟੇ ਦੀ ਆ ਗਿਆ।
ਆਹਾ ਮਿੱਕੀ ਮਾਊਸ।
ਆ ਚੱਕੋ ਜੀ।
ਫੇਰ ਲਕਾਸਟੇ।
ਤਿੰਨ ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ। ਜੇ ਕੋਈ ਬਾਜ਼ਾਰ ਚ ਦੇ ਦੇ।
ਤਿੰਨ ਸੌ ਤਿੰਨ।
ਆ ਚੱਕੋ ਜੀ।
ਆਹ ਬਹੁਤ ਸੋਹਣੀ ਲੱਗ ਰਹੀ ਆ ਜੀ, ਹਨਾ ਜੀ?
ਆ ਲਕੋਸਟੇ ਦੀ ਆ ਚੱਕੋ ਜੀ।
ਤਿੰਨ ਤਿੰਨ ਸੌ ਦੀਆਂ ਬਾਈ, ਤਿੰਨ ਤਿੰਨ ਸੌ ਦੀਆਂ ਜਮਾ ਬ੍ਰਾਂਡ ਨਿਊ ਪੂਰੀਆਂ ਸੋਹਣੀਆਂ ਟੀ-ਸ਼ਰਟਾਂ, ਗਰਮੀ ਦੇ ਵਿੱਚ ਪਾ ਕੇ ਲੱਗਦਾ ਹੀ ਨਹੀਂ ਵੀ ਪਾਈ ਹੋਈ ਆ, ਇੰਨਾ ਨਜ਼ਾਰਾ ਆ ਜਾਊਗਾ।
ਤਿੰਨ ਤਿੰਨ ਸੌ ਰੁਪਏ ਦੀ ਟੀ-ਸ਼ਰਟ ਆ ਜੀ, ਆ ਚੱਕੋ। ਆ ਦੇਖੋ ਜੀ, ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ।
ਲਓ ਜੀ ਮਿੱਤਰੋ,
ਆ ਚੱਕੋ।
ਬਹੁਤ ਸਾਰਾ ਸਮਾਨ ਪਿਆਗਾ, ਸਾਰਾ ਦਿਖਾਉਣ ਲੱਗ ਜਾਂਗੇ।
ਇੱਕ ਵਾਰੀ ਆਓ, ਸਾਨੂੰ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਬਿਲਕੁਲ ਜੀ, ਸਾਰਾ ਦਿਖਾਉਣ ਲੱਗਾਂਗੇ, ਪੈ ਜੂ ਕੰਮ ਲੰਮਾ। ਆਪਾਂ ਐਡਰੈਸ ਪੁੱਛ ਲੈਨੇ ਆ ਤੇ ਬਾਕੀ ਸਮਾਨ ਫੋਨ ਕਰਕੇ ਪੁੱਛ ਲਓ ਵੀ ਹੋਰ ਤੁਹਾਨੂੰ ਕੀ ਕੀ ਚਾਹੀਦਾ, ਇੱਥੇ ਮਿਲੂ ਸਾਰਾ ਕੁਝ। ਸ਼ੂਜ਼ ਵੀ ਬ੍ਰਾਂਡਡ ਮਿਲਣਗੇ ਉਹਦੀ।
ਆਨਲਾਈਨ ਆਪਾਂ ਆਣਾ, online market, Patiala gate, Canara bank ਵਾਲੀ ਗਲੀ 'ਚ ਜੀ, ਸੰਗਰੂਰ ਦੇ ਵਿੱਚ ਜੀ।
ਸੰਗਰੂਰ, ਕਿਤੇ ਪਟਿਆਲੇ ਵਗ ਜਾਓ
ਨੰਬਰ ਤੁਹਾਡੇ ਸਕਰੀਨ ਤੇ ਸ਼ੋ ਸ਼ੋ ਕਰ ਰਿਹਾ ਹੈ।
ਜੀ।
ਜੇ ਕਿਸੇ ਨੇ ਕੋਈ ਐਡਰੈਸ ਪੁੱਛਣਾ ਤਾਂ ਮੈਨੂੰ ਆਪਣਾ ਫੋਨ ਕਰਕੇ ਪੁੱਛ ਸਕਦਾ ਜੀ।
ਬਿਲਕੁਲ, ਐਡਰੈਸ ਤੇ ਨੰਬਰ ਸਕਰੀਨ ਤੇ ਲਿਖਿਆ ਹੋਇਆ ਜੀ। ਜੇ ਫੇਰ ਵੀ ਸਮਝ ਚ ਨਾ ਆਵੇ, ਫੋਨ ਕਰ ਲਓ। ਸੰਗਰੂਰ ਆਉਣਾ ਕਿਤੇ ਪਟਿਆਲੇ ਫਿਰੀ ਜਾਵੋ, ਗੱਲ ਇਹ ਆ ਵੀ ਸਸਤਾ ਇੰਨਾ, ਮੈਨੂੰ ਲੱਗਦਾ ਪਟਿਆਲੇ ਵੀ ਪਹੁੰਚ ਜਾਊਗਾ। ਮੈਂ ਤਾਂ ਹੀ ਦੱਸਦਾ ਬਾਈ, ਸੰਗਰੂਰ ਆਉਣਾ, ਸੰਗਰੂਰ ਆਉਣਾ। ਕ੍ਰਿਸ਼ਨਾ
ਕਿਰਪਾ ਕਰਕੇ ਇੱਕ ਬੇਨਤੀ ਹੈ, ਜੋ ਰੇਟ ਅਸੀਂ ਵੀਡੀਓ 'ਚ ਦਿੱਤੇ ਨੇ ਉਦੋਂ ਬਾਅਦ ਘਟਾਉਣ ਵਾਸਤੇ ਨਾ ਕਹੀਓ ਮੁੰਡੇ।
ਬਿਲਕੁਲ, ਉਹ ਫਿਕਸ ਨੇ।
ਹਾਂ, ਫਿਕਸ ਰੇਟ ਨੇ, ਇਹ ਤੋਂ ਬਾਅਦ ਘਟੂਗਾ ਕੀ?
ਹੁਣ ਇਸ ਤੋਂ ਵੱਧ ਘਟੂ ਵੀ ਕੀ ਜੀ?
ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ ਕਸਟਮਰ ਜਦੋਂ ਕਹਿੰਦਾ ਵੀ ਹੋਰ ਲੈਸ ਕਰ ਲਓ, ਤਾਂ ਹੱਥ ਬੰਨ ਕੇ ਬੇਨਤੀ ਹੈ, ਜੋ ਰੇਟ ਅਸੀਂ ਦਿੱਤੇ ਉਦੋਂ ਥੱਲੇ ਸਾਡੇ ਹੱਥ ਬੰਨੇ ਨੇ।
ਬਿਲਕੁਲ ਬਿਲਕੁਲ ਜੀ। ਹੁਣ ਪੰਜ ਸੌ ਪੰਜ ਸੱਤ ਰੁਪਈਆਂ ਦੀ ਖੇਡ ਖੇਡੀ ਇਹਨਾਂ ਨੇ, ਕੋਈ ਬਾਹਲੀ ਵੱਡੀ ਨਹੀਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੱਕ ਤਾਂ ਇਹਦਾ ਫਾਇਦਾ ਹੋ ਜਾਊਗਾ ਤੇ ਦੂਜਾ ਬਾਈ ਕੱਪੜੇ ਜੇ ਤੁਸੀਂ ਲੈ ਲਏ, ਹੋਰ ਮਿੱਤਰ ਪਿਆਰੇ ਨੇ ਵੀ ਲੈਣੇ ਨੇ, ਉਹਨਾਂ ਤੱਕ ਵੀ ਸੁਨੇਹਾ ਜਾਣਾ ਚਾਹੀਦਾ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ। ਜੇ ਸੁਨੇਹਾ ਜਾਊਗਾ ਤਾਂ ਵੱਧ ਤੋਂ ਵੱਧ ਲਾਭ ਲੈਣਗੇ ਉਹ ਆਪਣੇ ਨਾਲ।
ਸੋ ਬਿਲਕੁਲ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ।